ਹਿਮਾਚਲ ਦੇ ਊਨਾ ਜ਼ਿਲ੍ਹੇ ਦੇ ਵਿੱਚ ਸਥਿਤ ਮਾਂ ਚਿੰਤਪੁਰਨੀ ਦਾ ਦਰਬਾਰ ਉਹ ਪਾਵਨ ਸਥਾਨ, ਜਿੱਥੇ ਰੋਜ਼ਾਨਾ ਹੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਪਰ ਜੇਕਰ ਸ਼ਰਧਾਲੂਆਂ ਦੇ ਸਾਹਮਣੇ ਹੀ ਮੰਦਿਰ ਦੇ ਪੁਜਾਰੀ ਦੇ ਨਾਲ ਹੱਥੋਂ-ਪਾਈ ਹੋਵੇ ਤਾਂ ਫਿਰ ਸ਼ਰਧਾਲੂਆਂ ਦੀ ਆਸਥਾ ਦੇ ਨਾਲ ਕੀ ਖਿਲਵਾੜ ਹੋਵੇਗਾ, ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ। ਘਟਨਾਕ੍ਰਮ ਨੂੰ ਬਿਆਨ ਕਰਦੀਆਂ ਤਸਵੀਰਾਂ ਜੋ ਨੇ ਲਗਾਤਾਰ ਹੁਣ ਸੋਸ਼ਲ ਮੀਡੀਆ ਦੇ ਉੱਪਰ ਸਾਂਝੀਆਂ ਹੋ ਰਹੀਆਂ ਨੇ ਕਿ ਮੰਦਿਰ ਦੇ ਵਿੱਚ ਗਰਭ ਗ੍ਰਹਿ ਦੇ ਵਿੱਚ ਜਿਹੜਾ ਕਿ ਮੰਦਿਰ ਦੇ ਪੁਜਾਰੀ ਪੁਜਾਰੀ ਨਾਲ ਹੱਥੋਂ-ਪਾਈ ਹੋਈ ਹੈ। ਸੁਰੱਖਿਆ ਦੇ ਵਿੱਚ ਤੈਨਾਤ ਗਾਰਡ ਦੇ ਵੱਲੋਂ ਜਿਹੜਾ ਕਿ ਪੁਜਾਰੀ ਦੇ ਥੱਪੜ ਜੜਿਆ ਜਾਂਦਾ ਹੈ ਅਤੇ ਉਸ ਨੂੰ ਧੱਕਾ ਵੀ ਮਾਰਿਆ ਜਾਂਦਾ, ਜਿਸ ਤੋਂ ਬਾਅਦ ਜੋ ਮੰਦਿਰ ਦਾ ਪੁਜਾਰੀ ਹੈ ਉਹ ਡਿੱਗਦਾ ਡਿੱਗਦਾ ਜਿਹੜਾ ਕੀ ਹੈ ਉਹ ਬਚਦਾ। ਹਾਲਾਂਕਿ ਉਹ ਛੱਤਰ ਜੋ ਹੈ ਮਾਤਾ ਦੇ ਉੱਪਰ ਲਗਾਇਆ ਗਿਆ ਹੁੰਦਾ, ਮਾਂ ਚਿੰਤਪੁਰਨੀ ਦੇ ਉੱਪਰ ਜੋ ਛੱਤਰ ਲਗਾਇਆ ਹੁੰਦਾ ਉਸ ਦੇ ਵਿੱਚ ਵੀ ਜਾ ਟਕਰਾਉਂਦਾ ਤੇ ਝਗੜੇ ਦੀਆਂ ਤਸਵੀਰਾਂ ਦਰਬਾਰ ਦੇ ਵਿੱਚ ਸਿੱਧੇ ਪ੍ਰਸਾਰਣ ਨੂੰ ਲੈ ਕੇ ਲਗਾਏ ਗਏ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਜਾਣਕਾਰੀ ਮਿਲੀ ਹੈ ਕਿ ਗਰਭ ਗ੍ਰਹਿ ਦੇ ਵਿੱਚ ਪ੍ਰਸ਼ਾਦ ਚੜਾਉਣ ਦੇ ਸਮੇਂ ਇਹ ਝਗੜਾ ਹੋਇਆ ਹੈ। ਪੁਜਾਰੀ ਦੇ ਸੁਰੱਖਿਆ ਕਰਮਚਾਰੀ ਦੇ ਵੱਲੋਂ ਥੱਪੜ ਮਾਰਿਆ ਜਾਂਦਾ ਹੈ, ਉਸ ਦਾ ਕਾਲਰ ਫੜਿਆ ਜਾਂਦਾ ਤੇ ਗਲੇ ਤੋਂ ਵੀ ਜਿਹੜਾ ਕਿ ਉਸ ਨੂੰ ਫੜ ਕੇ ਧੱਕਾ ਮੁੱਕੀ ਕੀਤੀ ਜਾਂਦੀ ਹੈ। ਹਾਲਾਂਕਿ ਇੱਕ ਪੁਜਾਰੀ ਜੋ ਦੂਸਰੀ ਸਾਈਡ ਦੇ ਉੱਪਰ ਬੈਠਾ ਹੁੰਦਾ ਹੈ ਉਹ ਕਿਸੇ ਤਰੀਕੇ ਨਾਲ ਮਾਹੌਲ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਹੋਇਆ ਕਿ ਮੰਦਿਰ ਦੇ ਵਿੱਚ ਜਿਹੜੇ ਕਿ ਸੁਰੱਖਿਆ ਕਰਮਚਾਰੀ ਤੈਨਾਤ ਨੇ ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਹੜਾ ਕੀ ਹੈ ਪਹਿਰਾਵੇ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਜੋ ਹੈ ਕਹਾ ਸੁਣੀ ਹੁੰਦੀ ਹੈ ਅਤੇ ਬਹਿਸਬਾਜ਼ੀ ਤੋਂ ਬਾਅਦ ਜਿਹੜਾ ਕੀ ਹੈ ਮੰਦਿਰ ਦੇ ਵਿੱਚ ਗਰਭ ਗ੍ਰਹਿ ਦੇ ਵਿੱਚ ਜਿਹੜਾ ਕਿ ਸੁਰੱਖਿਆ ਕਰਮਚਾਰੀ ਤੈਨਾਤ ਹੁੰਦਾ ਉਹ ਆਪਣਾ ਆਪਾ ਖੋ ਦਿੰਦਾ ਅਤੇ ਫਿਰ ਮੰਦਿਰ ਦੇ ਗਰਭ ਗ੍ਰਹਿ ਦੇ ਵਿੱਚ ਜਿਹੜਾ ਕਿ ਪੁਜਾਰੀ ਸੇਵਾ ਕਰ ਰਿਹਾ ਹੁੰਦਾ, ਸ਼ਰਧਾਲੂਆਂ ਤੋਂ ਪ੍ਰਸ਼ਾਦ ਲੈ ਕੇ ਮਾਤਾ ਨੂੰ ਭੋਗ ਲਗਾ ਰਿਹਾ ਹੁੰਦਾ, ਉਸ ਦੇ ਥੱਪੜ ਮਾਰਦਾ, ਉਸ ਨੂੰ ਧੱਕਾ ਦਿੰਦਾ, ਜਿਸ ਤੋਂ ਬਾਅਦ ਪੁਜਾਰੀ ਜੋ ਹੈ ਛੱਤਰ ਨਾਲ ਟਕਰਾਉਂਦਾ ਹੋਇਆ ਜਿਹੜਾ ਕੀ ਹੈ ਅੱਗੇ ਵੱਲ ਨੂੰ ਡਿੱਗਦਾ, ਪਰ ਉਸਨੇ ਜਿਹੜਾ ਕਿ ਮੌਕੇ ਦੇ ਉੱਪਰ ਮੌਜੂਦ ਦੂਸਰੇ ਪੁਜਾਰੀ ਹੁੰਦੇ ਨੇ ਉਹ ਸੰਭਾਲ ਲੈਂਦੇ ਨੇ ਅਤੇ ਦੋਹਾਂ ਨੂੰ ਅਲੱਗ-ਅਲੱਗ ਕਰਕੇ ਮਾਹੌਲ ਨੂੰ ਸ਼ਾਂਤ ਕਰਵਾਇਆ ਜਾਂਦਾ। ਉਹਦੇ ਇਸ ਮਾਮਲੇ ਦੇ ਵਿੱਚ ਫਿਲਹਾਲ ਜਿਹੜਾ ਕਿ ਦੋਸ਼ੀ ਸੁਰੱਖਿਆ ਕਰਮਚਾਰੀ ਉਸ ਨੂੰ ਹਟਾ ਦਿੱਤਾ ਗਿਆ ਹੈ। ਮੰਦਿਰ ਦੇ ਟਰਸਟ ਦੇ ਕਮਿਸ਼ਨਰ ਅਤੇ ਉਹਨਾਂ ਦੇ ਡਿਪਟੀ ਕਮਿਸ਼ਨਰ ਜਤਿਨ ਲਾਲ ਦੇ ਵੱਲੋਂ ਇਸ ਮਾਮਲੇ ਦੀ ਜਿਹੜੀ ਕਿ ਐਸਡੀਐਮ ਅਮ ਨੂੰ ਪੂਰੇ ਮਾਮਲੇ ਦੀ ਵਿਸਥਾਰਿਤ ਜਾਂਚ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਗਏ ਨੇ। ਇਹ ਘਟਨਾਕ੍ਰਮ ਸੀਸੀਟੀਵੀ ਦੇ ਵਿੱਚ ਰਿਕਾਰਡ ਹੋਇਆ। ਮਾਤਾ ਸ਼੍ਰੀ ਚਿੰਤਾਪੁਰਨੀ ਮੰਦਿਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਹੁਣ ਪੂਰਾ ਜਿਹੜਾ ਕੀ ਹੈ ਇਸ ਘਟਨਾਕ੍ਰਮ ਦੇ ਆਧਾਰ ਦੇ ਉੱਪਰ ਜਿਹੜੀ ਕਿ ਜਾਂਚ ਪੜਤਾਲ ਕੀਤੀ ਜਾਵੇਗੀ। ਹਾਲਾਂਕਿ ਇਹ ਜਿਹੜੇ ਕੀ ਹੈ ਝਗੜਾ ਸੋਮਵਾਰ ਨੂੰ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਦੀ ਰਿਕਾਰਡਿੰਗ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਹੋਈ ਹੈ। ਸ਼ਰਧਾਲੂਆਂ ਦੇ ਲਾਈਵ ਪ੍ਰਸਾਰਣ ਨੂੰ ਲੈ ਕੇ ਜਿਹੜਾ ਕਿ ਇਹ ਜੋ ਸੀਸੀਟੀਵੀ ਕੈਮਰਾ ਲਗਾਇਆ ਗਿਆ ਹੈ, ਉਸ ਦੇ ਵਿੱਚ ਇਹ ਝਗੜੇ ਦੀਆਂ ਤਸਵੀਰਾਂ ਜੋ ਕੈਦ ਹੋਈਆਂ ਨੇ। ਵੀਡੀਓ ਦੇ ਅਨੁਸਾਰ ਸੋਮਵਾਰ ਦੁਪਹਿਰੇ ਇੱਕ ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਵੀਡੀਓ ਵਿੱਚ ਸਾਫ਼ ਵੇਖਿਆ ਜਾ ਰਿਹਾ ਹੈ ਕਿ ਕਿਵੇਂ ਗਰਭ ਗ੍ਰਹਿ ਦੇ ਵਿੱਚ ਮੌਜੂਦ ਪੁਜਾਰੀ ਉੱਥੇ ਪਹੁੰਚਣ ਵਾਲੇ ਸ਼ਰਧਾਲੂਆਂ ਤੋਂ ਪ੍ਰਸ਼ਾਦ ਲੈ ਕੇ ਮਾਂ ਚਿੰਤਪੁਰਨੀ ਨੂੰ ਭੇਟ ਕਰ ਰਿਹਾ ਹੁੰਦਾ, ਕਿ ਭੇਟ ਕਰਨ ਤੋਂ ਬਾਅਦ ਪੁਜਾਰੀ ਸ਼ਰਧਾਲੂ ਨੂੰ ਜਿਹੜਾ ਕਿ ਪ੍ਰਸ਼ਾਦ ਵਾਪਸ ਕਰ ਰਿਹਾ ਹੁੰਦਾ, ਕਿ ਇਸੇ ਦੌਰਾਨ ਸੁਰੱਖਿਆ ਗਾਰਡ ਪੁਜਾਰੀ ਦੇ ਨਾਲ ਛੋਟੀ ਜਿਹੀ ਬਹਿਸਬਾਜ਼ੀ ਤੋਂ ਬਾਅਦ ਹੱਥੋਂ ਪਾਈ ਤੇ ਉਤਰ ਆਉਂਦਾ ਤੇ ਕਿਹਾ ਜਾ ਰਿਹਾ ਕਿ ਦੋਹਾਂ ਦੇ ਵਿਚਾਲੇ ਪਹਿਲਾਂ ਵੀ ਪਹਿਰਾਵੇ ਨੂੰ ਲੈ ਕੇ ਬਹਿਸਬਾਜ਼ੀ ਹੋ ਚੁੱਕੀ ਹੈ। ਪਾਣੀ ਛਿੜਕਣ ਤੋਂ ਬਾਅਦ, ਭਾਵ ਕਿ ਜਲ ਦਾ ਛਿੱਟਾ ਦੇਣ ਤੋਂ ਬਾਅਦ ਬਹਿਸਬਾਜ਼ੀ ਹੋਰ ਵੱਧ ਜਾਂਦੀ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਪ੍ਰਸ਼ਾਦ ਨੂੰ ਭੋਗ ਲਗਾਉਣ ਤੋਂ ਬਾਅਦ ਕਿਵੇਂ ਜਿਹੜਾ ਕੀ ਹੈ ਪੁਜਾਰੀ ਜਦੋਂ ਜਲ ਦਾ ਛਿੱਟਾ ਦਿੰਦਾ ਤਾਂ ਫਿਰ ਜੋ ਗਾਰਡ ਹੈ ਉਹ ਪੁਜਾਰੀ ਦੇ ਥੱਪੜ ਮਾਰਦਾ ਤੇ ਫਿਰ ਉਸਦੇ ਗਿਰੇਬਾਨ ਦੇ ਉੱਪਰ ਹੱਥ ਪਾ ਕੇ ਉਸ ਨੂੰ ਧੱਕਾ ਮਾਰਨ ਦੀ ਵੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਇਹ ਸਥਿਤੀ ਕਾਫੀ ਜ਼ਿਆਦਾ ਜਿਹੜੀ ਕਿ ਵਿਗੜ ਜਾਂਦੀ ਹੈ। ਹਾਲਾਂਕਿ ਮੌਕੇ ਦੇ ਉੱਪਰ ਜਿਹੜੇ ਕਿ ਕਾਫੀ ਗਿਣਤੀ ਦੇ ਵਿੱਚ ਸ਼ਰਧਾਲੂ ਮੌਜੂਦ ਦੱਸੇ ਜਾ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਹੁਣ ਇਸ ਮਾਮਲੇ ਦੇ ਵਿੱਚ ਜੋ ਨੋਟਿਸ ਲੈਂਦਿਆਂ ਹੋਇਆਂ ਡਿਪਟੀ ਕਮਿਸ਼ਨਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜੋ ਜਾਂਚ ਦੇ ਹੁਕਮ ਨੇ ਉਹ ਐਸਡੀਐਮ ਨੂੰ ਦਿੱਤੇ ਗਏ ਹੈਗੇ ਨੇ। ਫਿਲਹਾਲ ਜਿਹੜਾ ਪੁਜਾਰੀ ਹੈ ਉਸ ਨੂੰ ਹਟਾ ਦਿੱਤਾ ਗਿਆ। ਮਾਮਲੇ ਦੀ ਜਾਂਚ ਪੜਤਾਲ ਦੇ ਲਈ ਬਕਾਇਦਾ ਤਿੰਨ ਮੈਂਬਰੀ ਕਮੇਟੀ ਦਾ ਵੀ ਗਠਨ ਕੀਤਾ ਗਿਆ। ਐਸਡੀਐਮ ਸਚਿਨ ਸ਼ਰਮਾ ਨੇ ਕਿਹਾ ਕਿ ਪਵਿੱਤਰ ਸਥਾਨ ਤੇ ਲੜਾਈ ਇੱਕ ਗੰਭੀਰ ਮਸਲਾ ਹੈ ਅਤੇ ਇਸ ਮਾਮਲੇ ਦੀ ਜਾਂਚ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਏਸੀਐਫ ਕੁਲਦੀਪ ਕੁਮਾਰ, ਮੰਦਰ ਅਧਿਕਾਰੀ ਅਜੇ ਮੜਿਆਲ ਅਤੇ ਕਮਾਂਡੈਂਟ ਮਨੀਸ਼ ਕੁਮਾਰ ਨੂੰ ਸ਼ਾਮਲ ਕੀਤਾ ਗਿਆ। ਤਿੰਨਾਂ ਨੂੰ ਇਸ ਮਾਮਲੇ ਤੇ ਜਲਦ ਤੋਂ ਜਲਦ ਰਿਪੋਰਟ ਪੇਸ਼ ਕਰਨ ਦੇ ਹੁਕਮ ਵੀ ਦਿੱਤੇ ਗਏ ਨੇ। ਰਿਪੋਰਟ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਢੁਕਵੀਂ ਕਾਰਵਾਈ ਕੀਤੇ ਜਾਣ ਦਾ ਭਰੋਸਾ ਦਿੱਤਾ ਗਿਆ। ਹਾਲਾਂਕਿ ਜੋ ਇਹ ਘਟਨਾਕ੍ਰਮ ਵਾਪਰਿਆ ਉਹ ਜੋ ਸਿੱਧਾ ਪ੍ਰਸਾਰਣ ਮੰਦਰ ਤੋਂ ਹੁੰਦਾ ਹੈਗਾ ਲਾਈਵ ਕੈਮਰੇ ਦੇ ਥਰੂ ਉਸ ਦੇ ਵਿੱਚ ਕੈਦ ਹੁੰਦਾ ਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਮੰਦਰ ਦੇ ਵਿੱਚ ਪਹੁੰਚੇ ਵੀ ਹੋਏ ਸਨ ਅਤੇ ਲਾਈਵ ਪ੍ਰਸਾਰਣ ਦੇ ਥਰੂ ਵੀ ਵਰਲਡ ਵਾਈਡ ਜਿਹੜਾ ਕਿ ਇਸ ਘਟਨਾ ਨੂੰ ਵੇਖਿਆ ਗਿਆ, ਜਿਸ ਤੋਂ ਬਾਅਦ ਹੁਣ ਮੰਦਰ ਦੇ ਵਿੱਚ ਵਾਪਰੀ ਇਸ ਘਟਨਾ ਨੂੰ ਲੈ ਕੇ ਸ਼ਰਧਾਲੂਆਂ ਦੇ ਮਨਾਂ ਦੇ ਵਿੱਚ ਰੋਸ ਹੈ। ਹੁਣ ਦੇਖਣਾ ਹੋਵੇਗਾ ਕਿ ਜੋ ਤਿੰਨ ਮੈਂਬਰੀ ਜਾਂਚ ਕਮੇਟੀ ਬਣਾਈ ਗਈ ਹੈ ਉਸ ਦੀ ਰਿਪੋਰਟ ਦੇ ਵਿੱਚ ਕੌਣ ਦੋਸ਼ੀ ਹੈ ਅਤੇ ਕੌਣ ਨਿਰਦੋਸ਼ ਹੈ।